ਪਿੰਡ ਭੋਜੋਵਾਲ ਦੀ ਚਿਰੋਕਣੀ ਮੰਗ ਦਾ ਹਲਕਾ ਆਦਮਪੁਰ ਦੇ ਆਪ ਇੰਚਾਰਜ ਪਵਨ ਟੀਨੂ ਨੇ ਕੀਤਾ ਹੱਲ। ਹੁਣ ਬਣੇਗੀ ਨਵੀਂ ਸੜਕ, ਪਿੰਡ ਵਾਸੀਆਂ ਵਿੱਚ ਖੁਸ਼ੀ ਦੀ ਲਹਿਰ। ਪਵਨ ਕੁਮਾਰ ਟੀਨੂ ਦੀ ਸਿਰਫ ਤਾਂ ਸਿਰਫ ਇੱਕ ਹੀ ਸੋਚ, ਵਿਕਾਸ। ਤੇ ਹੁਣ ਪਿੰਡ ਭੋਜੋਵਾਲ ਦੀ ਬਦਲੇਗੀ ਨੁਹਾਰ। ਸਕੱਤਰ ਸੁਖਵਿੰਦਰ ਸਿੰਘ ਸੁੱਖਾ ਭੋਜੋਵਾਲ। ਪਿੰਡ ਭੋਜੋਵਾਲ ਦੀ ਸੜਕ ਦੀ ਹਾਲਤ ਇੰਨੀ ਬਦਤਰ ਸੀ ਕਿ ਉੱਥੋਂ ਲੰਘਣਾ ਵੀ ਲੋਕਾਂ ਲਈ ਜੀ ਦਾ ਜੰਜਾਲ ਬਣਿਆ ਹੋਇਆ ਸੀ। ਥਾਂ ਥਾਂ ਪਏ ਟੋਇਆਂ ਖੱਡਿਆਂ ਨਾਲ ਅਕਸਰ ਲੋਕੀ ਕਈ ਵਾਰ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਸਨ। ਕਈ ਵਿਧਾਇਕ ਬਣੇ, ਕਈ ਪੰਚਾਇਤਾਂ ਬਣੀਆਂ, ਪਰ ਭੋਜੋਵਾਲ ਦੀ ਸੜਕ ਦੀ ਕਿਸੇ ਨੇ ਵੀ ਸਾਰ ਨਹੀਂ ਲਈ ਤੇ ਆਖਰ ਪਿੰਡ ਦੀ ਨਵੀਂ ਬਣੀ ਪੰਚਾਇਤ ਨੇ ਤੇ ਪਿੰਡ ਵਾਸੀਆਂ ਦੀ ਇਸ ਚਿਰੋਕਣੀ ਮੰਗ ਲਈ ਪਵਨ ਕੁਮਾਰ ਟੀਨੂ ਨਾਲ ਰਾਬਤਾ ਕਾਇਮ ਕੀਤਾ ਤਾਂ ਪਵਨ ਟੀਨੂ ਨੇ ਇਸ ਚਿਰੋਕਣੀ ਮੰਗ ਦਾ ਹੱਲ ਕਰਕੇ ਪਿੰਡ ਵਾਸੀਆਂ ਨੂੰ ਭਾਰੀ ਰਾਹਤ ਪਹੁੰਚਾਈ ਹੈ ਤੇ ਹੁਣ ਇਹ ਸੜਕ ਪੂਰੀ ਤਰ੍ਹਾਂ ਨਵੀਂ ਬਣੇਗੀ, ਜਿਸ ਨਾਲ ਪਿੰਡ ਵਾਸੀਆਂ ਵਿੱਚ ਖੁਸ਼ੀ ਦੀ ਲਹਿਰ ਹੈ। ਆਪ ਦੇ ਸਕੱਤਰ, ਸਮਾਜ ਸੇਵਕ, ਨੌਜਵਾਨ ਆਗੂ ਸੁਖਵਿੰਦਰ ਸਿੰਘ ਸੁੱਖਾ ਭੋਜੋਵਾਲ ਨੇ ਕਿਹਾ ਕਿ ਆਖਰ ਸਭ ਦਾ ਸੰਘਰਸ਼ ਕੰਮ ਆਇਆ। ਸੁੱਖਾ ਭੋਜੋਵਾਲ ਨੇ ਕਿਹਾ ਕਿ ਹਲਕਾ ਇੰਚਾਰਜ ਸ਼੍ਰੀਮਾਨ ਪਵਨ ਕੁਮਾਰ ਟੀਨੂ ਹੁਰਾਂ ਦੀ ਸਿਰਫ ਤਾਂ ਸਿਰਫ ਇੱਕ ਹੀ ਸੋਚ ਹੈ, ਉਹ ਹੈ ਵਿਕਾਸ ਤੇ ਲੋਕ ਸਮੱਸਿਆਵਾਂ ਦਾ ਨਿਵਾਰਨ ਕਰਵਾਉਣਾ। ਉਹਨਾਂ ਕਿਹਾ ਕਿ ਪਿੰਡ ਦੀ ਨੁਹਾਰ ਬਦਲਣ ਲਈ ਪਵਨ ਟੀਨੂ ਪਿੰਡ ਨੂੰ ਵੱਧ ਤੋਂ ਵੱਧ ਗ੍ਰਾਂਟਾਂ ਦੇ ਕੇ ਪਿੰਡ ਵਾਸੀਆਂ ਦਾ ਮਾਣ ਵਧਾਉਣਗੇ। ਸਰਪੰਚ ਰੇਣੂ ਰਾਣੀ ਸਮੇਤ ਪੂਰੀ ਪੰਚਾਇਤ ਤੇ ਸਕੱਤਰ ਆਪ ਸੁਖਵਿੰਦਰ ਸਿੰਘ ਸੁੱਖਾ ਭੋਜੋਵਾਲ ਤੇ ਪਿੰਡ ਵਾਸੀਆਂ ਨੇ ਟੀਨੂ ਹੁਰਾਂ ਦਾ ਸ਼ੁਕਰੀਆ ਵੀ ਅਦਾ ਕੀਤਾ ਹੈ।